ਇਤਿਹਾਸ ਵਿੱਚ ਦੋ ਤਰ੍ਹਾਂ ਦੀ ਵਿਚਾਰ ਮਿਲਦੀ ਹੈ। ਜਿਹੜਾ ਪੁਰਾਤਨ ਸਾਡਾ ਇਤਿਹਾਸ ਹੈ, ਉਹਦੇ ਵਿੱਚ ਇਹ ਲਿਖਿਆ ਮਿਲਦਾ ਹੈ ਕਿ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹ ਗੱਲ ਕਹਿ ਦਿੱਤੀ ਸੀ ਕਿ ਅਸੀਂ ਮਲੇਸ਼ ਦੇ ਦਰਸ਼ਨ ਨਹੀਂ ਕਰਨੇ। ਨਹਿ ਮਲੇਸ਼ ਕੋ ਦਰਸ਼ਨ ਦਹਿ ਹੈ, ਨਹਿ ਮਲੇਸ਼ ਕੇ ਦਰਸ਼ਨ ਲਹਿ ਹੈ। ਇਵੇਂ ਦੇ ਬਚਨ ਵੀ ਸਾਨੂੰ ਇਤਿਹਾਸ ਵਿੱਚੋਂ ਮਿਲਦੇ ਨੇ ਜੋ ਪਹਿਲੀਆਂ ਖੋਜਾਂ ਨੇ। ਪਰ ਜਿਨ੍ਹਾਂ ਨੇ ਹੁਣ ਇਤਿਹਾਸ ਦੀਆਂ ਖੋਜਾਂ ਕੀਤੀਆਂ, ਉਹਨਾਂ ਨੇ ਖੋਜ ਕਰਕੇ ਦੱਸਿਆ ਕਿ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੀ ਬਕਾਇਦਾ ਔਰੰਗਜ਼ੇਬ ਬਾਦਸ਼ਾਹ ਦੇ ਨਾਲ ਮੁਲਾਕਾਤ ਹੋਈ ਤੇ ਉਸ ਮੁਲਾਕਾਤ ਵਿੱਚ ਮਹਾਰਾਜ ਜੀ ਨੇ ਇਹ ਸਪਸ਼ਟ ਕੀਤਾ ਸੀ ਔਰੰਗਜ਼ੇਬ ਨੂੰ ਕਿ ਗੁਰਤਾ ਗੱਦੀ ਕੋਈ ਇਨਸਾਨ ਧੱਕੇ ਦੇ ਨਾਲ ਨਹੀਂ ਲੈ ਸਕਦਾ। ਸਿਰਫ ਵੱਡਾ ਪੁੱਤਰ ਹੋਣ ਦੇ ਨਾਤੇ ਕਿਸੇ ਨੂੰ ਗੁਰਤਾ ਗੱਦੀ ਮਿਲ ਜਾਏ, ਇਹ ਗੁਰੂ ਨਾਨਕ ਸਾਹਿਬ ਜੀ ਦੇ ਘਰ ਦਾ ਸਿਧਾਂਤ ਨਹੀਂ ਹੈ। ਇਸ ਕਰਕੇ ਰਾਮ ਰਾਏ ਚਾਹੇ ਜੋ ਮਰਜ਼ੀ ਕਹਿ ਰਿਹਾ, ਪਰ ਉਹਦੀ ਵਿਚਾਰ ਜਾਂ ਉਹਦੀ ਗੱਲਬਾਤ ਝੂਠੀ ਹੈ ਤੇ ਗੁਰਮਤਿ ਦੇ ਉਪਦੇਸ਼ਾਂ ਦੇ ਮੁਤਾਬਕ ਠੀਕ ਨਹੀਂ। ਦੇਸ਼ ਵਿਦੇਸ਼ ਵਿੱਚ ਵਸਦੀ ਸਮੂਹ ਸਾਧ ਸੰਗਤ ਜੀ, ਆਓ ਆਪਾਂ ਸਾਰੇ ਇੱਕ ਵਾਰ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅੱਠਵੇਂ ਪਾਤਸ਼ਾਹ ਸਤਿਗੁਰੂ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ, ਇਹਨਾਂ ਦਾ ਪਾਵਨ ਪ੍ਰਕਾਸ਼ ਗੁਰਪੁਰਬ ਹੈ। ਅੱਠਵੇਂ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੰਗਤਾਂ ਬੜੇ ਪ੍ਰੇਮ, ਭਾਵਨਾ, ਸ਼ਰਧਾ ਤੇ ਉਤਸ਼ਾਹ ਦੇ ਨਾਲ ਮਨਾ ਰਹੀਆਂ ਹਨ। ਪਰ ਸਾਧ ਸੰਗਤ ਜੀ, ਅਕਸਰ ਹੀ ਵੇਖਣ ਦੇ ਵਿੱਚ ਆਉਂਦਾ ਹੈ ਕਿ ਅਸੀਂ ਬਾਹਰੀ ਤੌਰ ਤੇ ਤਾਂ ਭਾਵੇਂ ਗੁਰਪੁਰਬ ਮਨਾ ਲੈਂਦੇ ਹਾਂ, ਪਰ ਸੱਚ ਇਹ ਹੈ ਕਿ ਸਾਨੂੰ ਆਪਣੇ ਗੁਰੂ ਸਾਹਿਬਾਨ ਦੇ ਬਾਰੇ ਜਾਣਕਾਰੀ ਨਹੀਂ ਹੈ, ਕਿਉਂਕਿ ਅੱਜ ਅਸੀਂ ਹੋਰ ਬਹੁਤ ਕੁਝ ਪੜ੍ਹਿਆ ਹੈ, ਵਿਚਾਰਿਆ ਹੈ, ਪਰ ਅਸੀਂ ਆਪਣੇ ਗੁਰੂ ਸਾਹਿਬਾਨਾਂ ਜੀ ਦਾ ਇਤਿਹਾਸ ਨਹੀਂ ਪੜ੍ਹਿਆ। ਜਦੋਂ ਗੱਲ ਆਉਂਦੀ ਹੈ ਗੁਰਬਾਣੀ ਨੂੰ ਪੜ੍ਹਨ ਦੀ, ਜਦੋਂ ਗੱਲ ਆਉਂਦੀ ਹੈ ਆਪਣੇ ਇਤਿਹਾਸ ਨੂੰ ਪੜ੍ਹਨ ਦੀ, ਉਦੋਂ ਸਾਡਾ ਇੱਕ ਹੀ ਬਣਿਆ ਹੋਇਆ ਜਵਾਬ ਹੁੰਦਾ ਹੈ ਕਿ ਸਾਡੇ ਕੋਲ ਸਮਾਂ ਨਹੀਂ, ਸਾਡੇ ਕੋਲ ਵਕਤ ਨਹੀਂ। ਸੋ ਸਾਧ ਸੰਗਤ ਜੀ, ਇਹ ਸਾਡੇ ਵਾਸਤੇ ਜ਼ਰੂਰੀ ਹੈ ਕਿ ਜਦ ਅਸੀਂ ਇਸ ਗੱਲ ਤੇ ਮਾਣ ਕਰਨੇ ਆ ਕਿ ਅਸੀਂ ਗੁਰੂ ਸਾਹਿਬ ਜੀ ਦੇ ਸਿੱਖ ਹਾਂ, ਤੇ ਘੱਟੋ ਘੱਟ ਅਸੀਂ ਆਪਣੇ ਗੁਰੂ ਸਾਹਿਬਾਨਾਂ ਦੇ ਬਾਰੇ ਜਾਣਨ ਦਾ ਯਤਨ ਕਰੀਏ। ਜ਼ਿਆਦਾ ਨਹੀਂ ਤੇ ਕੁਝ ਕੁ ਸਮਾਂ ਕੱਢ ਕੇ ਆਪਣੇ ਇਤਿਹਾਸ ਨੂੰ ਪੜ੍ਹੀਏ, ਵਿਚਾਰੀਏ, ਆਪਣੇ ਸਤਿਗੁਰੂ ਜੀ ਦੀ ਪਾਵਨ ਬਾਣੀ ਦੀ ਵਿਚਾਰ ਕਰੀਏ। ਸੋ ਜੋ ਵੀ ਸੰਗਤਾਂ ਇਸ ਚੈਨਲ ਦੇ ਨਾਲ ਜੁੜੀਆਂ ਨੇ, ਉਹਨਾਂ ਸੰਗਤਾਂ ਨੂੰ ਪਤਾ ਹੈ ਕਿ ਅਸੀਂ Bhagti shakti tv punjabi ਜੋ ਚੈਨਲ ਹੈ, ਇਸ ਚੈਨਲ ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਗੁਰਬਾਣੀ ਦੀ ਸੰਥਿਆ ਅਤੇ ਨਾਲ ਹੀ ਗੁਰਬਾਣੀ ਦੀ ਵਿਚਾਰ ਦੇ ਨਾਲ ਸੰਬੰਧਿਤ ਜੋ ਵੀਡੀਓਜ਼ ਹਨ, ਉਹ ਸੰਗਤ ਦੇ ਨਾਲ ਸਾਂਝੀਆਂ ਕਰ ਰਹੇ ਹਾਂ। ਔਰ ਇਹਦੇ ਨਾਲ ਨਾਲ ਜਦੋਂ ਵੀ ਕੋਈ ਸਤਿਗੁਰੂ ਜੀ ਦਾ ਗੁਰਪੁਰਬ ਹੁੰਦਾ ਹੈ ਜਾਂ ਕੋਈ ਐਸਾ ਇਤਿਹਾਸਕ ਦਿਨ ਆਉਂਦਾ ਹੈ, ਉਦੋਂ ਸਾਡਾ ਯਤਨ ਹੁੰਦਾ ਹੈ ਕਿ ਉਸ ਇਤਿਹਾਸਕ ਦਿਹਾੜੇ ਦੇ ਨਾਲ ਸੰਬੰਧਿਤ ਵੀ ਕੁਝ ਜਿਹੜੇ ਬਚਨ ਨੇ, ਵਿਚਾਰ ਨੇ, ਉਹ ਸੰਗਤਾਂ ਦੇ ਨਾਲ ਸਾਂਝੇ ਕੀਤੇ ਜਾਣ।
ਪਿਛਲੇ ਸਮੇਂ ਦੇ ਦੌਰਾਨ ਵੀ ਇਸ ਚੈਨਲ ਤੇ ਅਸੀਂ ਗੁਰੂ ਸਾਹਿਬਾਨਾਂ ਜੀ ਦੇ ਜੀਵਨ ਦੇ ਨਾਲ ਸੰਬੰਧਿਤ ਵਿਚਾਰ ਸੰਗਤਾਂ ਨਾਲ ਸਾਂਝੇ ਕੀਤੇ ਸਨ ਔਰ ਇਹ ਜੋ ਵਿਚਾਰ ਸਨ ਇਹ ਅਸੀਂ ਸਵਾਲਾਂ ਜਵਾਬਾਂ ਦੇ ਰੂਪ ਦੇ ਵਿੱਚ ਸਾਂਝੇ ਕੀਤੇ ਸਨ ਔਰ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀਆਂ ਹੋਈਆਂ ਸੰਗਤਾਂ ਨੇ ਉਹਨਾਂ ਵੀਡੀਓਜ਼ ਨੂੰ ਬੜਾ ਪਿਆਰ ਦਿੱਤਾ, ਸਾਡਾ ਮਾਣ ਵਧਾਇਆ, ਕਿਉਂਕਿ ਜਦੋਂ ਸੰਗਤਾਂ ਸ਼ਾਬਾਸ਼ ਦਿੰਦੀਆਂ ਨੇ, ਜਦੋਂ ਸੰਗਤ ਵੱਲੋਂ ਅਸੀਸ ਮਿਲਦੀ ਹੈ ਤੇ ਉਸ ਵੇਲੇ ਜੋ ਵਕਤਾ ਹੁੰਦਾ ਹੈ ਸਾਧ ਸੰਗਤ, ਉਹਨੂੰ ਵੀ ਇੱਕ ਅਹਿਸਾਸ ਹੁੰਦਾ ਹੈ ਮਨ ਦੇ ਵਿੱਚ ਕਿ ਮੈਂ ਹੋਰ ਜ਼ਿਆਦਾ ਮਿਹਨਤ ਕਰਾਂ ਤੇ ਸੰਗਤ ਦੇ ਨਾਲ ਹੋਰ ਵੀ ਕੁਝ ਜਿਹੜੇ ਬਚਨ ਬਿਲਾਸ ਨੇ ਉਹ ਅਸੀਂ ਸਾਂਝੇ ਕਰੀਏ। ਸੋ ਸਾਧ ਸੰਗਤ, ਕਿਉਂਕਿ ਅੱਜ ਅੱਠਵੇਂ ਪਾਤਸ਼ਾਹ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਹੈ, ਅਸੀਂ ਉਹਨਾਂ ਦੇ ਜੀਵਨ ਦੇ ਨਾਲ ਸੰਬੰਧਿਤ ਕੁਝ ਵਿਚਾਰ ਆਪ ਜੀ ਦੇ ਨਾਲ ਸਾਂਝੇ ਕਰਨੇ ਹਨ ਔਰ ਇਹ ਜੋ ਵਿਚਾਰ ਨੇ ਇਹ ਸਵਾਲਾਂ ਜਵਾਬਾਂ ਦੇ ਰੂਪ ਦੇ ਵਿੱਚ ਹੋਣਗੇ। ਦਾਸ ਦੇ ਨਾਲ ਦਾਸ ਦੀ ਬੇਟੀ ਗੁਰ ਅਮਾਨਤ ਕੌਰ ਮੌਜੂਦ ਹੈ। ਇਸ ਬੱਚੀ ਨੂੰ ਅਸੀਂ ਸਵਾਲ ਕਰਾਂਗੇ ਤੇ ਇਹ ਸਾਡੇ ਸਵਾਲਾਂ ਦੇ ਜਵਾਬ ਦੇਣਗੇ ਤੇ ਨਾਲ ਨਾਲ ਆਪਾਂ ਵਿਚਾਰ ਸਾਂਝੇ ਕਰਦੇ ਜਾਵਾਂਗੇ ਕਿ ਸਾਡੇ ਸਤਿਗੁਰੂ ਜੀ ਨੇ, ਜਿਨ੍ਹਾਂ ਨੂੰ ਕਿ ਸਰਬੱਤ ਸੰਸਾਰ ਦੇ ਵਿੱਚ ਲੋਕ ਅੱਜ ਵੀ ਬਾਲਾ ਪ੍ਰੀਤਮ ਕਹਿ ਕੇ ਯਾਦ ਕਰਦੇ ਨੇ, ਕਿਉਂਕਿ ਬਾਲ ਉਮਰ ਦੇ ਵਿੱਚ ਸੱਚੇ ਪਾਤਸ਼ਾਹ ਜੀ ਗੁਰਤਾ ਗੱਦੀ ਤੇ ਬੈਠੇ, ਬਹੁਤ ਥੋੜਾ ਸਮਾਂ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਗੁਰਤਾ ਗੱਦੀ ਤੇ ਰਹੇ, ਪਰ ਇੰਨੇ ਥੋੜੇ ਸਮੇਂ ਦੇ ਵਿੱਚ ਵੀ ਉਹਨਾਂ ਨੇ ਬੜੇ ਮਹਾਨ ਕਾਰਜ ਕੀਤੇ। ਸੋ ਆਓ ਕਿਹੜੇ ਕਾਰਜ ਕੀਤੇ ਤੇ ਹੋਰ ਵੀ ਜੋ ਮਹਾਰਾਜ ਜੀ ਦੇ ਜੀਵਨ ਦੇ ਨਾਲ ਸੰਬੰਧਿਤ ਬਚਨ ਨੇ ਉਹ ਆਪਾਂ ਸਾਂਝੇ ਕਰਾਂਗੇ। ਸੋ ਆਓ ਸਾਧ ਸੰਗਤ ਜੀ, ਗੁਰੂ ਹਰਿਕ੍ਰਿਸ਼ਨ ਸਾਹਿਬ ਦਾਤਾ ਜੀ ਦੇ ਪਾਵਨ ਜੀਵਨ ਇਤਿਹਾਸ ਤੇ ਉਹਨਾਂ ਦੀਆਂ ਸਿੱਖਿਆਵਾਂ ਦੇ ਨਾਲ ਸੰਬੰਧਿਤ ਕੁਝ ਬਚਨ ਆਪਾਂ ਸਾਰੇ ਸਾਂਝੇ ਕਰੀਏ। ਸਭ ਤੋਂ ਪਹਿਲਾਂ ਬੇਟੀ ਗੁਰ ਅਮਾਨਤ ਕੌਰ ਜੀ, ਤੁਸੀਂ ਸੰਗਤ ਨਾਲ ਫਤਿਹ ਦੀ ਸਾਂਝ ਪਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਠਵੇਂ ਪਾਤਸ਼ਾਹ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ, ਆਪਾਂ ਉਹਨਾਂ ਦੇ ਜੀਵਨ ਇਤਿਹਾਸ ਨਾਲ ਸੰਬੰਧਿਤ ਜਿਹੜੇ ਬਚਨ ਨੇ ਉਹ ਆਪਾਂ ਸੰਗਤਾਂ ਦੇ ਨਾਲ ਸਾਂਝੇ ਕਰਨੇ ਨੇ। ਸੋ ਸਭ ਤੋਂ ਪਹਿਲਾਂ ਜੇ ਅਸੀਂ ਤੁਹਾਨੂੰ ਪੁੱਛੀਏ ਕਿ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ, ਕਿਉਂਕਿ ਅੱਜ ਉਹਨਾਂ ਦਾ ਪਾਵਨ ਪ੍ਰਕਾਸ਼ ਗੁਰਪੁਰਬ ਹੈ, ਸਤਿਗੁਰੂ ਜੀ ਦਾ ਪ੍ਰਕਾਸ਼ ਕਿਸ ਜਗ੍ਹਾ ਤੇ ਹੋਇਆ, ਉਸ ਜਗ੍ਹਾ ਦਾ ਨਾਮ ਦੱਸੋ।
ਕੀਰਤਪੁਰ ਸਾਹਿਬ ਵਿਖੇ ਸੋਲਾਂ ਸੌ ਛਪੰਜਾ ਈਸਵੀ ਨੂੰ।
ਸੰਨ ਸੋਲਾਂ ਸੌ ਛਪੰਜਾ ਈਸਵੀ ਨੂੰ। ਇਹ ਉਹ ਸੁਭਾਗਾ ਸਮਾਂ ਸੀ ਜਦੋਂ ਸਤਿਗੁਰੂ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਦਾ ਆਗਮਨ ਹੋਇਆ। ਕਿਸ ਜਗ੍ਹਾ ਤੇ ਹੋਇਆ? ਕੀਰਤਪੁਰ ਸਾਹਿਬ ਨਗਰ, ਜਿਹੜਾ ਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਾਬਾ ਗੁਰਦਿੱਤਾ ਜੀ ਨੂੰ ਹੁਕਮ ਕਰਕੇ ਇਹ ਨਗਰ ਵਸਾਇਆ। ਇਸ ਨਗਰ ਕੀਰਤਪੁਰ ਸਾਹਿਬ ਵਿਖੇ ਸਤਿਗੁਰੂ ਜੀ ਦਾ ਆਗਮਨ ਹੋਇਆ।
ਸੋ ਪੁੱਤਰ ਜੀ, ਤੁਸੀਂ ਇਹ ਦੱਸੋ, ਜਿਸ ਸਥਾਨ ਤੇ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਦਾ ਆਗਮਨ ਹੋਇਆ, ਉੱਥੇ ਕਿਹੜਾ ਗੁਰਦੁਆਰਾ ਸਾਹਿਬ ਬਣਿਆ ਹੋਇਆ?
ਗੁਰਦੁਆਰਾ ਸ਼ੀਸ਼ ਮਹਿਲ ਸਾਹਿਬ ਬਣਿਆ ਹੋਇਆ ਹੈ।
ਗੁਰਦੁਆਰਾ ਸ਼ੀਸ਼ ਮਹਿਲ ਸਾਹਿਬ, ਇਹ ਉਹ ਸਥਾਨ ਹੈ ਸਾਧ ਸੰਗਤ ਜੋ ਕੀਰਤਪੁਰ ਸਾਹਿਬ ਨਗਰ ਦੇ ਵਿੱਚ ਮੌਜੂਦ ਹੈ ਤੇ ਇਤਿਹਾਸ ਦੇ ਨੂੰ ਜਿੰਨਾ ਵੀ ਸੰਗਤਾਂ ਨੇ ਥੋੜਾ ਬਹੁਤਾ ਵੀ ਪੜ੍ਹਿਆ ਹੈ, ਉਹ ਸੰਗਤਾਂ ਜਾਣਦੀਆਂ ਨੇ ਇੱਥੇ ਦੋ ਗੁਰੂ ਸਾਹਿਬਾਨਾਂ ਜੀ ਦਾ ਆਗਮਨ ਹੋਇਆ ਹੈ। ਸਤਵੇਂ ਪਾਤਸ਼ਾਹ ਗੁਰੂ ਹਰਿਰਾਏ ਸਾਹਿਬ ਮਹਾਰਾਜ, ਤਿੰਨਾਂ ਦਾ ਆਗਮਨ ਵੀ ਇੱਥੇ ਹੋਇਆ ਹੈ। ਉਸ ਤੋਂ ਬਾਅਦ ਅੱਠਵੇਂ ਪਾਤਸ਼ਾਹ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ, ਉਹਨਾਂ ਦਾ ਆਗਮਨ ਵੀ ਇੱਥੇ ਹੋਇਆ ਹੈ, ਗੁਰਦੁਆਰਾ ਸੀਸ ਮਹਿਲ ਸਾਹਿਬ ਜੋ ਕਿ ਕੀਰਤਪੁਰ ਸਾਹਿਬ ਦੇ ਵਿੱਚ ਹੈ। ਸੋ ਬੇਟਾ ਜੀ, ਇਸ ਤੋਂ ਅਗਲਾ ਸਵਾਲ, ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੇ ਮਾਤਾ ਪਿਤਾ ਜੀ ਕੌਣ ਹਨ?
ਪਿਤਾ ਗੁਰੂ ਹਰਰਾਏ ਜੀ, ਮਾਤਾ ਮਾਤਾ ਕ੍ਰਿਸ਼ਨ ਕੌਰ ਜੀ।
ਹਾਂਜੀ, ਸੱਚੇ ਪਾਤਸ਼ਾਹ ਜੀ ਦੇ ਜੋ ਮਾਤਾ ਪਿਤਾ ਨੇ, ਉਹਨਾਂ ਦੇ ਪਿਤਾ ਜੀ ਗੁਰੂ ਹਰਿਰਾਏ ਸਾਹਿਬ ਮਹਾਰਾਜ ਸਤਵੇਂ ਪਾਤਸ਼ਾਹ ਜੀ ਅਤੇ ਉਹਨਾਂ ਦੇ ਮਾਤਾ ਜੀ ਮਾਤਾ ਕ੍ਰਿਸ਼ਨ ਕੌਰ ਜੀ। ਮਾਤਾ ਜੀ ਦੇ ਬਾਬਤ ਇਹ ਵੀ ਲਿਖਿਆ ਮਿਲਦਾ ਹੈ ਕਿ ਉਹਨਾਂ ਦਾ ਨਾਮ ਸੁਲੱਖਣੀ ਜੀ ਸੀ। ਸੋ ਉਹਨਾਂ ਸਮਿਆਂ ਦੇ ਵਿੱਚ ਕਈ ਦਫਾ ਸਾਧ ਸੰਗਤ ਪੇਕੇ ਘਰ ਦਾ ਨਾਮ ਵੱਖਰਾ ਹੋਇਆ ਕਰਦਾ ਸੀ ਤੇ ਸਹੁਰੇ ਘਰ ਦੇ ਵਿੱਚ ਜਦੋਂ ਬੇਟੀ ਜਾਂਦੀ ਸੀ ਤੇ ਉਦੋਂ ਨਾਮ ਕਈ ਵਾਰੀ ਚੇਂਜ ਹੋ ਜਾਂਦਾ ਸੀ। ਸੋ ਇਸ ਕਾਰਨ ਕਰਕੇ ਹੋ ਸਕਦਾ ਹੈ ਕਿ ਮਾਤਾ ਜੀ ਦੇ ਜਿਹੜੇ ਦੋ ਨਾਮ ਨੇ ਸਾਨੂੰ ਉਹ ਇਤਿਹਾਸ ਵਿੱਚੋਂ ਮਿਲਦੇ ਨੇ। ਜ਼ਿਆਦਾਤਰ ਇਤਿਹਾਸਕਾਰਾਂ ਨੇ ਮਾਤਾ ਕ੍ਰਿਸ਼ਨ ਕੌਰ ਹੀ ਲਿਖਿਆ ਹੋਇਆ ਹੈ। ਸੋ ਅੱਠਵੇਂ ਪਾਤਸ਼ਾਹ ਜੀ ਦੇ ਪਿਤਾ ਜੀ ਗੁਰੂ ਹਰਿਰਾਏ ਸਾਹਿਬ ਮਹਾਰਾਜ ਔਰ ਉਹਨਾਂ ਦੇ ਮਾਤਾ ਜੀ ਮਾਤਾ ਕ੍ਰਿਸ਼ਨ ਕੌਰ ਜੀ ਹਨ। ਸੋ ਬੇਟਾ ਜੀ, ਤੁਸੀਂ ਦੱਸ ਸਕਦੇ ਹੋ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਕਿੰਨੀ ਉਮਰ ਵਿੱਚ ਗੁਰਤਾ ਗੱਦੀ ਤੇ ਬੈਠੇ?
ਸਵਾ ਪੰਜ ਸਾਲ ਦੀ ਉਮਰ ਦੇ ਕਰੀਬ।
ਸਤਿਗੁਰੂ ਜੀ ਦੀ ਉਸ ਵੇਲੇ ਉਮਰ ਤਕਰੀਬਨ ਸਵਾ ਕੁ ਪੰਜ ਸਾਲ ਦੇ ਨੇੜੇ ਤੇੜੇ ਸੀ ਜਦੋਂ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਗੁਰਤਾ ਗੱਦੀ ਤੇ ਬੈਠੇ। ਦੇਖੋ ਸਾਧ ਸੰਗਤ, ਤੁਸੀਂ ਅੱਜ ਵੀ ਨਿਗਾਹ ਮਾਰੋ, ਆਪਾਂ ਸਾਰੇ ਸਮਾਜ ਵਿੱਚ ਰਹਿੰਦੇ ਹਾਂ। ਪੰਜ ਸਵਾ ਪੰਜ ਸਾਲ ਦੀ ਉਮਰ ਸਾਧ ਸੰਗਤ ਕਿਤੇ ਕਿੰਨੀ ਕੁ ਹੁੰਦੀ ਹੈ, ਤੁਸੀਂ ਅੰਦਾਜ਼ਾ ਲਗਾਓ ਗੁਰੂ ਹਰਿਕ੍ਰਿਸ਼ਨ ਸਾਹਿਬ ਦਾਤਾ ਜੀ ਦੀ ਕਿੰਨੀ ਕਮਾਈ ਹੋਏਗੀ, ਬਾਲ ਉਮਰ ਦੇ ਵਿੱਚ ਸਤਿਗੁਰੂ ਕਿੰਨੇ ਰੌਸ਼ਨ ਦਿਮਾਗ ਹੋਣਗੇ। ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਇੱਕ ਬਚਨ ਹੈ, ਤਖਤ ਬਹਿ ਤਖਤੈ ਕੀ ਲਾਇਕ, ਕਿ ਤਖਤ ਦੇ ਉੱਪਰ ਉਹ ਬਹਿ ਸਕਦਾ ਹੈ ਜਿਹੜਾ ਤਖਤ ਤੇ ਬੈਠਣ ਦੇ ਲਾਇਕ ਹੋਵੇ। ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਨੇ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੂੰ ਇਸ ਲਾਇਕ ਜਾਣਿਆ, ਇਸ ਯੋਗ ਜਾਣਿਆ ਕਿ ਉਹਨਾਂ ਦੇ ਅੰਦਰ ਗੁਰੂ ਨਾਨਕ ਸਾਹਿਬ ਜੀ ਦੀ ਜੋਤ ਟਿਕਾਈ ਜਾ ਸਕਦੀ ਹੈ। ਇਸੇ ਕਰਕੇ ਮਹਾਰਾਜ ਜੀ ਨੇ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੀ ਚੋਣ ਕੀਤੀ। ਤੇ ਅੰਦਾਜ਼ਾ ਲਗਾਓ, ਸਿਰਫ ਸਵਾ ਕੁ ਪੰਜ ਸਾਲ ਦੀ ਉਮਰ ਤੇ ਗੁਰੂ ਨਾਨਕ ਸਾਹਿਬ ਜੀ ਦੇ ਤਖਤ ਤੇ ਬੈਠਣ ਲਈ ਉਹਨਾਂ ਦੇ ਵਿੱਚ ਯੋਗਤਾ ਵੇਖੀ ਗਈ। ਇਹਦਾ ਮਤਲਬ ਉਹਨਾਂ ਦੀ ਕਮਾਈ ਕਿੰਨੀ ਜ਼ਿਆਦਾ ਹੈ।
ਸੋ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਦਾਤਾ ਜੀ ਸਿਰਫ ਮਹਿਜ਼ ਸਵਾ ਕੁ ਪੰਜ ਸਾਲ ਦੀ ਉਹਨਾਂ ਦੀ ਉਮਰ ਹੈ ਜਦੋਂ ਸੱਚੇ ਪਾਤਸ਼ਾਹ ਜੀ ਨੇ ਇਸ ਕੌਮ ਦੀ ਅਗਵਾਈ ਕੀਤੀ ਹੈ। ਪੁੱਤਰ ਜੀ, ਇਸ ਤੋਂ ਅਗਲਾ ਸਵਾਲ ਜੋ ਅਸੀਂ ਤੁਹਾਨੂੰ ਪੁੱਛਣਾ ਹੈ, ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੇ ਵੱਡੇ ਭਰਾ ਦਾ ਕੀ ਨਾਮ ਸੀ?
ਰਾਮ ਰਾਏ।
ਹਾਂਜੀ ਸਾਧ ਸੰਗਤ, ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੇ ਵੱਡੇ ਭਰਾ ਦਾ ਨਾਮ ਸੀ ਬਾਬਾ ਰਾਮ ਰਾਏ ਜੀ। ਸਾਡਾ ਇਤਿਹਾਸ ਕਹਿੰਦਾ ਕਿ ਰਾਮ ਰਾਏ ਜੀ ਬੜੇ ਵਿਦਵਾਨ ਸਨ, ਬੜੇ ਸੂਝਵਾਨ ਵੀ ਸਨ, ਪਰ ਜਿਸ ਵਕਤ ਔਰੰਗਜ਼ੇਬ ਬਾਦਸ਼ਾਹ ਵੱਲੋਂ ਗੁਰੂ ਹਰਿ ਸਾਹਿਬ ਮਹਾਰਾਜ ਜੀ ਨੂੰ ਦਿੱਲੀ ਬੁਲਾਇਆ ਜਾਂਦਾ ਹੈ, ਸੱਦਿਆ ਜਾਂਦਾ ਹੈ, ਤਾਂ ਉਸ ਵੇਲੇ ਮਹਾਰਾਜ ਜੀ, ਕਿਉਂਕਿ ਸਤਿਗੁਰੂ ਦੇ ਰੁਝੇਵੇਂ ਬਹੁਤ ਜ਼ਿਆਦਾ ਸਨ, ਉਹਨਾਂ ਨੇ ਆਪਣੇ ਵੱਡੇ ਪੁੱਤਰ ਰਾਮ ਰਾਏ ਨੂੰ ਦਿੱਲੀ ਭੇਜਿਆ। ਪਰ ਉੱਥੇ ਜਾ ਕਰਕੇ ਰਾਮ ਰਾਏ ਬਾਦਸ਼ਾਹੀ ਪ੍ਰਭਾਵ ਦੇ ਥੱਲੇ ਆ ਗਿਆ, ਜਿਸ ਕਾਰਨ ਕਰਕੇ ਉਸਨੇ ਆਪਣੇ ਵੱਲੋਂ ਇਤਿਹਾਸ ਕਹਿੰਦਾ ਬੜੀਆਂ ਕਰਾਮਾਤਾਂ ਵੀ ਦਿਖਾਈਆਂ ਔਰ ਉਹਦੇ ਨਾਲ ਨਾਲ ਉਸਨੇ ਸਤਿਗੁਰੂ ਜੀ ਦੀ ਪਾਵਨ ਬਾਣੀ ਦੀ ਇੱਕ ਤੁਕ ਵੀ ਬਦਲ ਦਿੱਤੀ ਸੀ, ਜਿਸ ਕਾਰਨ ਕਰਕੇ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਨੇ ਉਸ ਨੂੰ ਬੇਦਖਲ ਕਰ ਦਿੱਤਾ ਤੇ ਉਹਦੇ ਤੋਂ ਬਾਅਦ ਸਤਿਗੁਰੂ ਜੀ ਉਸ ਨੂੰ ਮਿਲੇ ਤੱਕ ਵੀ ਨਹੀਂ। ਇਹ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਦੀ ਇੱਕ ਬੜੀ ਵੱਡੀ ਕੁਰਬਾਨੀ ਹੈ ਕਿ ਉਹਨਾਂ ਨੇ ਸਤਿਗੁਰੂ ਦੀ ਬਾਣੀ ਦੇ ਸਤਿਕਾਰ ਲਈ ਆਪਣੇ ਪੁੱਤਰ ਤੱਕ ਨੂੰ ਵੀ ਫਿਟਕਾਰ ਦਿੱਤਾ, ਆਪਣੇ ਪੁੱਤਰ ਨੂੰ ਫਿਰ ਆਪਣੇ ਨੇੜੇ ਨਹੀਂ ਲਾਇਆ। ਸੋ ਇਸ ਕਰਕੇ ਵੱਡਾ ਪੁੱਤਰ ਰਾਮ ਰਾਏ ਖਾਲੀ ਰਹਿ ਜਾਂਦਾ ਹੈ ਗੁਰਤਾ ਗੱਦੀ ਤੋਂ ਤੇ ਛੋਟੇ ਪੁੱਤਰ ਨੂੰ ਭਾਵ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੂੰ ਗੁਰਤਾ ਗੱਦੀ ਮਿਲਦੀ ਹੈ। ਸੋ ਸੱਚੇ ਪਾਤਸ਼ਾਹ ਗੁਰਤਾ ਗੱਦੀ ਤੇ ਬੈਠ ਗਏ। ਉਹਦੇ ਤੋਂ ਬਾਅਦ ਉਹਨਾਂ ਨੇ ਮਾਨਵ ਭਲਾਈ ਦੇ ਕਾਰਜ ਉਸੇ ਤਰ੍ਹਾਂ ਜਾਰੀ ਰੱਖੇ ਜਿਵੇਂ ਪਹਿਲੇ ਗੁਰੂ ਸਾਹਿਬਾਨਾਂ ਜੀ ਦੇ ਸਮੇਂ ਉਹ ਕਾਰਜ ਚੱਲ ਰਹੇ ਸਨ। ਇਹਦੇ ਤੋਂ ਬਾਅਦ ਸਤਿਗੁਰੂ ਦਿੱਲੀ ਦੀ ਧਰਤੀ ਤੇ ਜਾਂਦੇ ਨੇ। ਸੋ ਪੁੱਤਰ ਜੀ, ਤੁਹਾਡੇ ਵਾਸਤੇ ਸਵਾਲ ਇਹ ਹੈ ਕਿ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੂੰ ਦਿੱਲੀ ਕਿਸ ਨੇ ਬੁਲਾਇਆ?
ਔਰੰਗਜ਼ੇਬ ਬਾਦਸ਼ਾਹ ਨੇ।
ਔਰੰਗਜ਼ੇਬ ਬਾਦਸ਼ਾਹ ਨੇ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੂੰ ਦਿੱਲੀ ਆਉਣ ਵਾਸਤੇ ਸੱਦਾ ਭੇਜਿਆ। ਕਿਉਂ ਬੁਲਾਇਆ ਗਿਆ ਜੀ? ਇਹਦੇ ਪਿੱਛੇ ਵੀ ਕਾਰਨ ਹੈ, ਕਿਉਂਕਿ ਰਾਮ ਰਾਏ ਚਾਹੁੰਦਾ ਸੀ ਕਿ ਮੈਨੂੰ ਗੁਰਤਾ ਗੱਦੀ ਮਿਲੇ, ਮੈਂ ਵੱਡਾ ਭਰਾ ਹਾਂ, ਮੈਂ ਗੁਰਤਾ ਗੱਦੀ ਤੇ ਬੈਠਣਾ ਹੈ। ਉਹ ਔਰੰਗਜ਼ੇਬ ਨੂੰ ਵਾਰ-ਵਾਰ ਕਹਿੰਦਾ ਸੀ ਤੁਸੀਂ ਮੇਰੀ ਮਦਦ ਕਰੋ। ਔਰੰਗਜ਼ੇਬ ਨੇ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੂੰ ਬੁਲਾਵਾ ਭੇਜਿਆ ਕਿ ਤੁਸੀਂ ਦਿੱਲੀ ਆਓ, ਤੁਹਾਡੇ ਨਾਲ ਅਸੀਂ ਕੁਝ ਵਿਚਾਰ ਕਰਨੀ ਹੈ ਜਾਂ ਗੱਲਬਾਤ ਕਰਨੀ ਹੈ। ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੂੰ ਦਿੱਲੀ ਲਿਆਉਣ ਵਾਸਤੇ ਉਸਨੇ ਰਾਜਾ ਜੈ ਸਿੰਘ ਨੂੰ ਨਿਯੁਕਤ ਕੀਤਾ ਕਿ ਤੁਸੀਂ ਗੁਰੂ ਸਾਹਿਬ ਨੂੰ ਲੈ ਕੇ ਆਓ। ਰਾਜਾ ਜੈ ਸਿੰਘ ਨੇ ਆਪਣੇ ਦੀਵਾਨ ਪਰਸਰਾਮ ਨੂੰ ਭੇਜਿਆ ਕਿ ਪੂਰੇ ਸਤਿਕਾਰ ਦੇ ਨਾਲ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੂੰ ਦਿੱਲੀ ਲਿਆਂਦਾ ਜਾਏ। ਇਤਿਹਾਸ ਵਿੱਚ ਦੋ ਤਰ੍ਹਾਂ ਦੀ ਵਿਚਾਰ ਮਿਲਦੀ ਹੈ। ਜਿਹੜਾ ਪੁਰਾਤਨ ਸਾਡਾ ਇਤਿਹਾਸ ਹੈ ਉਹਦੇ ਵਿੱਚ ਇਹ ਲਿਖਿਆ ਮਿਲਦਾ ਹੈ ਕਿ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹ ਗੱਲ ਕਹਿ ਦਿੱਤੀ ਸੀ ਕਿ ਅਸੀਂ ਮਲੇਸ਼ ਦੇ ਦਰਸ਼ਨ ਨਹੀਂ ਕਰਨੇ। ਨਹਿ ਮਲੇਸ਼ ਕੋ ਦਰਸ਼ਨ ਦਹਿ ਹੈ, ਨਹਿ ਮਲੇਸ਼ ਕੇ ਦਰਸ਼ਨ ਲਹਿ ਹੈ। ਇਵੇਂ ਦੇ ਬਚਨ ਵੀ ਸਾਨੂੰ ਇਤਿਹਾਸ ਵਿੱਚੋਂ ਮਿਲਦੇ ਨੇ ਜੋ ਪਹਿਲੀਆਂ ਖੋਜਾਂ ਨੇ। ਪਰ ਜਿਨ੍ਹਾਂ ਨੇ ਹੁਣ ਇਤਿਹਾਸ ਦੀਆਂ ਖੋਜਾਂ ਕੀਤੀਆਂ, ਉਹਨਾਂ ਨੇ ਖੋਜ ਕਰਕੇ ਦੱਸਿਆ ਕਿ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੀ ਬਕਾਇਦਾ ਔਰੰਗਜ਼ੇਬ ਬਾਦਸ਼ਾਹ ਦੇ ਨਾਲ ਮੁਲਾਕਾਤ ਹੋਈ ਤੇ ਉਸ ਮੁਲਾਕਾਤ ਵਿੱਚ ਮਹਾਰਾਜ ਜੀ ਨੇ ਇਹ ਸਪਸ਼ਟ ਕੀਤਾ ਸੀ ਔਰੰਗਜ਼ੇਬ ਨੂੰ ਕਿ ਗੁਰਤਾ ਗੱਦੀ ਕੋਈ ਇਨਸਾਨ ਧੱਕੇ ਦੇ ਨਾਲ ਨਹੀਂ ਲੈ ਸਕਦਾ। ਸਿਰਫ ਵੱਡਾ ਪੁੱਤਰ ਹੋਣ ਦੇ ਨਾਤੇ ਕਿਸੇ ਨੂੰ ਗੁਰਤਾ ਗੱਦੀ ਮਿਲ ਜਾਏ, ਇਹ ਗੁਰੂ ਨਾਨਕ ਸਾਹਿਬ ਜੀ ਦੇ ਘਰ ਦਾ ਸਿਧਾਂਤ ਨਹੀਂ ਹੈ। ਇਸ ਕਰਕੇ ਰਾਮ ਰਾਏ ਚਾਹੇ ਜੋ ਮਰਜ਼ੀ ਕਹਿ ਰਿਹਾ, ਪਰ ਉਹਦੀ ਵਿਚਾਰ ਜਾਂ ਉਹਦੀ ਗੱਲਬਾਤ ਝੂਠੀ ਹੈ ਤੇ ਗੁਰਮਤਿ ਦੇ ਉਪਦੇਸ਼ਾਂ ਦੇ ਮੁਤਾਬਕ ਠੀਕ ਨਹੀਂ। ਸੋ ਕਹਿਣ ਤੋਂ ਮੁਰਾਦ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਦਿੱਲੀ ਗਏ। ਸਤਿਗੁਰੂ ਜਦੋਂ ਦਿੱਲੀ ਗਏ ਤੇ ਮਹਾਰਾਜ ਜੀ ਨੇ ਵੱਖ-ਵੱਖ ਥਾਵਾਂ ਤੇ ਪੜਾਅ ਵੀ ਕੀਤੇ। ਇੱਕ ਪੜਾਅ ਗੁਰੂ ਸਾਹਿਬ ਜੀ ਨੇ ਅੰਬਾਲੇ ਸ਼ਹਿਰ ਦੇ ਵਿੱਚ ਕੀਤਾ, ਜਿੱਥੇ ਆਪਾਂ ਗੁਰਦੁਆਰਾ ਪੰਜੋਖਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ। ਇੱਥੇ ਇੱਕ ਬਹੁਤ ਹੰਕਾਰਿਆ ਹੋਇਆ ਪੰਡਤ ਗੁਰੂ ਪਾਤਸ਼ਾਹ ਜੀ ਨੂੰ ਮਿਲਦਾ ਹੈ। ਸੋ ਪੁੱਤਰ ਜੀ, ਤੁਸੀਂ ਦੱਸ ਸਕਦੇ ਹੋ ਉਹ ਕਿਹੜਾ ਹੰਕਾਰਿਆ ਹੋਇਆ ਪੰਡਤ ਸੀ ਜਿਸ ਦਾ ਉਧਾਰ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਨੇ ਕੀਤਾ?
ਪੰਡਤ ਲਾਲ ਚੰਦ।
ਪੰਡਤ ਲਾਲ ਚੰਦ ਸੀ। ਇਸ ਨੂੰ ਬੜੀ ਹਉਮੈ ਸੀ, ਬੜਾ ਹੰਕਾਰ ਸੀ। ਗੁਰੂ ਹਰਿਕ੍ਰਿਸ਼ਨ ਸਾਹਿਬ ਦਾਤਾ ਜੀ ਨੇ ਇਸ ਦਾ ਹੰਕਾਰ ਤੋੜਿਆ ਔਰ ਪੰਡਤ ਲਾਲ ਚੰਦ ਫਿਰ ਗੁਰੂ ਹਰਿਕ੍ਰਿਸ਼ਨ ਸਾਹਿਬ ਦਾਤਾ ਜੀ ਦੇ ਚਰਨਾਂ ਦਾ ਸੇਵਕ ਬਣਿਆ, ਇਹਦੀ ਹਉਮੈ ਦੂਰ ਹੋ ਗਈ। ਇਹਦੇ ਤੋਂ ਬਾਅਦ ਸਤਿਗੁਰੂ ਜੀ ਦਿੱਲੀ ਦੀ ਧਰਤੀ ਤੇ ਆਏ। ਮਹਾਰਾਜ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਦਾਤਾ ਜੀ ਸੰਗਤਾਂ ਨੂੰ ਮਿਲੇ, ਸੰਗਤਾਂ ਨੇ ਦੀਦਾਰ ਪਾਏ। ਪੁੱਤਰ ਜੀ, ਤੁਹਾਡੇ ਵਾਸਤੇ ਜੋ ਅਗਲਾ ਸਵਾਲ ਹੈ ਉਹ ਇਹ ਹੈ ਕਿ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜਦੋਂ ਦਿੱਲੀ ਆਏ, ਇੱਥੇ ਸੰਗਤਾਂ ਦਾ ਉਧਾਰ ਕੀਤਾ, ਭਲਾ ਕੀਤਾ ਮਹਾਰਾਜ ਜੀ ਨੇ। ਉਹਨਾਂ ਦਿਨਾਂ ਦੇ ਵਿੱਚ ਦਿੱਲੀ ਵਿੱਚ ਕਿਹੜੀਆਂ-ਕਿਹੜੀਆਂ ਬਿਮਾਰੀਆਂ ਫੈਲੀਆਂ ਹੋਈਆਂ ਸਨ ਜਿਨ੍ਹਾਂ ਦਾ ਗੁਰੂ ਜੀ ਨੇ ਇਲਾਜ ਕੀਤਾ?
ਉਸ ਸਮੇਂ ਦੋ ਬਿਮਾਰੀਆਂ ਫੈਲੀਆਂ ਹੋਈਆਂ ਸਨ, ਹੈਜ਼ਾ ਅਤੇ ਚੇਚਕ।
ਸਾਡਾ ਇਤਿਹਾਸ ਕਹਿੰਦਾ ਹੈ ਹੈਜਾ ਅਤੇ ਚੇਚਕ ਇਹ ਦੋ ਤਰ੍ਹਾਂ ਦੀਆਂ ਬਿਮਾਰੀਆਂ ਉਸ ਵੇਲੇ ਫੈਲੀਆਂ ਹੋਈਆਂ ਸੀ। ਸਾਧ ਸੰਗਤ, ਗੁਰੂ ਘਰ ਦਾ ਦਵਾਖਾਨਾ ਬੜਾ ਵੱਡਾ ਸੀ। ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਦੇ ਸਮੇਂ ਵੀ ਜਦੋਂ ਸ਼ਾਹਜਹਾਨ ਦਾ ਪੁੱਤਰ ਦਾਰਾ ਸ਼ਿਕੋਹ ਬਿਮਾਰ ਪੈ ਗਿਆ ਤੇ ਉਹਦੇ ਇਲਾਜ ਵਾਸਤੇ ਜਿਹੜੀਆਂ ਜੜੀਆਂ ਬੂਟੀਆਂ, ਜਿਹੜੀਆਂ ਦਵਾਈਆਂ ਚਾਹੀਦੀਆਂ ਸਨ, ਉਹ ਦੇਸ਼ ਦੇ ਕਿਸੇ ਵੀ ਹੋਰ ਦਵਾਖਾਨੇ ਵਿੱਚੋਂ ਨਹੀਂ ਮਿਲੀਆਂ। ਇੱਥੋਂ ਤੱਕ ਸ਼ਾਹੀ ਦਵਾਖਾਨੇ ਵਿੱਚ ਵੀ ਉਹ ਦਵਾਈਆਂ ਮੌਜੂਦ ਨਹੀਂ ਸਨ। ਉਹ ਦਵਾਈਆਂ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਦੇ ਦਵਾਖਾਨੇ ਵਿੱਚੋਂ ਮਿਲੀਆਂ, ਜਿਨ੍ਹਾਂ ਦੇ ਰਾਹੀਂ ਇਲਾਜ ਕੀਤਾ ਗਿਆ ਤੇ ਸ਼ਾਹਜਹਾਨ ਦਾ ਪੁੱਤਰ ਠੀਕ ਹੋਇਆ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਮਹਾਰਾਜ ਜੀ ਕਿੰਨੇ ਵੱਡੇ ਪੱਧਰ ਤੇ ਮਾਨਵ ਭਲਾਈ ਦੇ ਕਾਰਜ ਕਰ ਰਹੇ ਸਨ।
ਜਦੋਂ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਦਿੱਲੀ ਆਏ ਤੇ ਸਤਿਗੁਰੂ ਪਾਤਸ਼ਾਹ ਜੀ ਆਪਣਾ ਦਵਾਖਾਨਾ ਵੀ ਨਾਲ ਲੈ ਕੇ ਆਏ। ਸੋ ਇੱਥੇ ਜਦੋਂ ਹੈਜਾ ਤੇ ਚੇਚਕ ਫੈਲੀ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਲੋਕਾਂ ਦਾ ਇਲਾਜ ਕੀਤਾ, ਆਪ ਅੱਗੇ ਵੱਧ ਕੇ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੇ ਸੰਗਤਾਂ ਦੀ ਸੇਵਾ ਕੀਤੀ। ਸੋ ਸਾਧ ਸੰਗਤ, ਇਸ ਸਮੇਂ ਦੇ ਦੌਰਾਨ ਹੀ ਜਿਹੜਾ ਚੇਚਕ ਦਾ ਰੋਗ ਹੈ ਉਹ ਗੁਰੂ ਹਰਿਕ੍ਰਿਸ਼ਨ ਸਾਹਿਬ ਦਾਤਾ ਜੀ ਦੇ ਤਨ ਨੂੰ ਵੀ ਲੱਗ ਜਾਂਦਾ ਹੈ। ਮਹਾਰਾਜ ਜੀ ਨੇ ਆਪਣੇ ਤਨ ਦੀ ਪਰਵਾਹ ਨਹੀਂ ਕੀਤੀ, ਇੰਨੇ ਵੱਡੇ ਪੱਧਰ ਤੇ ਸਤਿਗੁਰਾਂ ਨੇ ਸੇਵਾ ਕੀਤੀ। ਤੇ ਇਸ ਚੇਚਕ ਦੇ ਰੋਗ ਰਾਹੀਂ ਜੋ ਇਤਿਹਾਸ ਵਿੱਚੋਂ ਸਾਨੂੰ ਜਾਣਕਾਰੀ ਮਿਲਦੀ ਹੈ, ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਫਿਰ ਜੋਤੀ ਜੋਤ ਸਮਾਉਂਦੇ ਨੇ। ਪੁੱਤਰ ਜੀ, ਤੁਹਾਡੇ ਵਾਸਤੇ ਸਵਾਲ ਇਹ ਹੈ, ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਕਦੋਂ ਜੋਤੀ ਜੋਤ ਸਮਾਏ?
ਸੋਲਾਂ ਸੌ ਚੌਂਹਠ ਈਸਵੀ ਨੂੰ।
ਸੰਨ ਸੋਲਾਂ ਸੌ ਚੌਂਹਠ ਈਸਵੀ ਦੇ ਵਿੱਚ ਗੁਰੂ ਹਰਿਕ੍ਰਿਸ਼ਨ ਸਾਹਿਬ ਦਾਤਾ ਜੀ ਜੋਤੀ ਜੋਤ ਸਮਾਏ। ਜਿਸ ਜਗ੍ਹਾ ਤੇ ਸਤਿਗੁਰੂ ਜੋਤੀ ਜੋਤ ਸਮਾਏ, ਉਸ ਜਗ੍ਹਾ ਤੇ ਕਿਹੜਾ ਗੁਰਦੁਆਰਾ ਸਾਹਿਬ ਬਣਿਆ ਹੋਇਆ?
ਗੁਰਦੁਆਰਾ ਬਾਲਾ ਸਾਹਿਬ ਸੁਸ਼ੋਭਿਤ ਹੈ।
ਉਸ ਜਗ੍ਹਾ ਤੇ ਅੱਜ ਕੱਲ੍ਹ ਗੁਰਦੁਆਰਾ ਬਾਲਾ ਸਾਹਿਬ ਸੁਭਾਇਮਾਨ ਹੈ ਸਾਧ ਸੰਗਤ, ਜਿੱਥੇ ਅੱਠਵੇਂ ਪਾਤਸ਼ਾਹ ਸਤਿਗੁਰੂ ਜੀ ਜੋਤੀ ਜੋਤ ਸਮਾਏ। ਅੱਠਵੇਂ ਪਾਤਸ਼ਾਹ ਜੀ ਕਦੋਂ ਜੋਤੀ ਜੋਤ ਸਮਾਏ, ਉਦੋਂ ਈਸਵੀ ਸੰਨ ਕਿਹੜਾ ਚੱਲ ਰਿਹਾ ਸੀ?
ਸੋਲਾਂ ਸੌ ਚੌਂਹਠ ਈਸਵੀ ਨੂੰ।
ਸੰਨ ਸੋਲਾਂ ਸੌ ਚੌਂਹਠ ਈਸਵੀ ਨੂੰ ਅੱਠਵੇਂ ਪਾਤਸ਼ਾਹ ਜੀ ਜੋਤੀ ਜੋਤ ਸਮਾਏ। ਜਦੋਂ ਸਤਿਗੁਰੂ ਜੋਤੀ ਜੋਤ ਸਮਾਏ, ਉਦੋਂ ਉਹਨਾਂ ਦੀ ਉਮਰ ਕਿੰਨੀ ਸੀ?
ਅੱਠ ਸਾਲ।
ਮਹਿਜ ਅੱਠ ਸਾਲ ਦੀ ਸਤਿਗੁਰਾਂ ਦੀ ਉਮਰ ਸੀ। ਸਾਧ ਸੰਗਤ, ਤੁਸੀਂ ਅੰਦਾਜ਼ਾ ਲਾਓ, ਬਾਲ ਉਮਰ ਵਿੱਚ ਹੀ ਮਹਾਰਾਜ ਜੀ ਗੁਰਤਾ ਗੱਦੀ ਤੇ ਬਿਰਾਜੇ। ਸਵਾ ਕੁ ਪੰਜ ਸਾਲ ਦੀ ਉਮਰ ਸੀ ਮਹਾਰਾਜ ਦੀ, ਤੇ ਅੱਠ ਸਾਲ ਦੀ ਉਮਰ ਆਉਂਦਿਆਂ ਤੱਕ ਸੱਚੇ ਪਾਤਸ਼ਾਹ ਜੀ ਜੋਤੀ ਜੋਤ ਸਮਾ ਗਏ। ਭਾਵ ਇਹ ਕਿ ਦੇਖੋ ਬਾਲ ਉਮਰ, ਇਸੇ ਕਰਕੇ ਬਾਲਾ ਪ੍ਰੀਤਮ ਕਹਿ ਕੇ ਅਸੀਂ ਸਾਰੇ ਮਹਾਰਾਜ ਜੀ ਨੂੰ ਸਤਿਕਾਰ ਦਿੰਦੇ ਹਾਂ। ਬਾਲ ਉਮਰ ਹੈ ਬਾਹਰੀ ਤੌਰ ਤੇ ਵੇਖਣ ਲਈ, ਪਰ ਅਧਿਆਤਮਿਕ ਤੌਰ ਤੇ, ਆਤਮਿਕ ਤੌਰ ਤੇ ਸਤਿਗੁਰਾਂ ਦੇ ਵਿੱਚ ਕੋਈ ਅੰਤਰ ਨਹੀਂ। ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕਰਕੇ ਦਸਵੇਂ ਪਾਤਸ਼ਾਹ ਜੀ ਤੱਕ ਸਾਰੇ ਗੁਰੂ ਸਾਹਿਬਾਨ ਜੀ ਇੱਕ ਰੂਪ ਨੇ, ਕਿਉਂਕਿ ਸਰੀਰ ਭਾਵੇਂ ਵੱਖਰੇ ਵੱਖਰੇ ਨੇ, ਪਰ ਇਹਨਾਂ ਸਰੀਰਾਂ ਦੇ ਵਿੱਚ ਜੋਤ ਜਿਹੜੀ ਹੈ ਉਹ ਇੱਕ ਹੀ ਵਰਤੀ ਰਹੀ ਹੈ। ਜਦੋਂ ਸੱਚੇ ਪਾਤਸ਼ਾਹ ਜੀ ਜੋਤੀ ਜੋਤ ਸਮਾਏ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ, ਉਦੋਂ ਸੰਗਤ ਨੇ ਫਿਰ ਪੁੱਛਿਆ, ਮਹਾਰਾਜ ਸਾਨੂੰ ਜਾਣ ਤੋਂ ਪਹਿਲਾਂ ਕਿਹਦੇ ਲੜ ਲਾ ਕੇ ਜਾ ਰਹੇ ਹੋ? ਤੇ ਮਹਾਰਾਜ ਜੀ ਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਵਾਲੇ ਪਾਸੇ ਇਸ਼ਾਰਾ ਕੀਤਾ ਸੀ ਕਿ ਸਾਡੇ ਬਾਬਾ ਜੀ ਨੇ ਜੋ ਕਿ ਬਕਾਲਾ ਸਾਹਿਬ ਗ੍ਰਾਮ ਦੇ ਵਿੱਚ ਰਹਿੰਦੇ ਨੇ, ਤੁਸੀਂ ਉਹਨਾਂ ਦਾ ਲੜ ਫੜਨਾ ਹੈ। ਭਾਵ ਕਿ ਗੁਰੂ ਤੇਗ ਬਹਾਦਰ ਸਾਹਿਬ ਦਾਤਾ ਜੀ ਹੁਣ ਗੁਰਤਾ ਗੱਦੀ ਤੇ ਹੋਣਗੇ। ਸੋ ਸਾਧ ਸੰਗਤ, ਇਹ ਹੈ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਦਾ ਸੰਖੇਪ ਜਿਹਾ ਇਤਿਹਾਸ। ਮਹਾਰਾਜ ਜੀ ਦੇ ਇਤਿਹਾਸ ਵਿੱਚ ਹੋਰ ਵੀ ਕਾਫੀ ਘਟਨਾਵਾਂ ਆਉਂਦੀਆਂ ਨੇ, ਪਰ ਅਸੀਂ ਥੋੜੇ ਸਮੇਂ ਦੇ ਵਿੱਚ ਯਤਨ ਕੀਤਾ ਹੈ ਕਿ ਕੁਝ ਇੱਕ ਵਿਸ਼ੇਸ਼ ਜਿਹੜੀਆਂ ਗੱਲਾਂ ਸੰਗਤ ਨਾਲ ਸਾਂਝੀਆਂ ਕੀਤੀਆਂ ਜਾਣ ਕਿ ਘੱਟੋ ਘੱਟ ਇੰਨੀ ਕੁ ਜਾਣਕਾਰੀ ਹਰ ਸਿੱਖ ਨੂੰ ਆਪਣੇ ਸਤਿਗੁਰੂ ਦੇ ਬਾਬਤ ਹੋਣੀ ਚਾਹੀਦੀ ਹੈ। ਆਪ ਸਰਬੱਤ ਸੰਗਤਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਇਸ ਵੀਡੀਓ ਨੂੰ ਪਿਆਰ ਦਿੱਤਾ ਹੈ, ਇੱਥੋਂ ਤੱਕ ਵੀਡੀਓ ਨੂੰ ਵੇਖਿਆ ਹੈ। ਸੋ ਨਾਲ ਹੀ ਬੇਨਤੀ ਹੈ, ਜ਼ਿਆਦਾ ਤੋਂ ਜ਼ਿਆਦਾ ਸੰਗਤਾਂ ਦੇ ਨਾਲ ਆਪ ਜੀ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਵੀ ਕਰੋ, ਲਾਈਕ ਕਰੋ ਅਤੇ ਇਸ ਚੈਨਲ ਨੂੰ ਆਪ ਜੀ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਆਉਣ ਵਾਲੀਆਂ ਜਿਹੜੀਆਂ ਵੀਡੀਓਜ਼ ਹਨ ਉਹਨਾਂ ਦੀ ਨੋਟੀਫਿਕੇਸ਼ਨ ਸਾਰਿਆਂ ਤੋਂ ਪਹਿਲਾਂ ਆਪ ਜੀ ਤੱਕ ਪਹੁੰਚਦੀ ਹੋ ਸਕੇ, ਆਪ ਜੀ ਤੱਕ ਉਹ ਵੀਡੀਓ ਪਹੁੰਚ ਸਕੇ। ਸੋ ਸਾਰੀ ਸੰਗਤ ਦਾ ਧੰਨਵਾਦ ਜੀ। ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।